ਹੋ ਸੋਚਿਆ ਮੈਂ ਅੰਬਰਾਂ ਨੂੰ ਛੂ ਕੇ ਮੁੜਾਂਗੇ, ਵੱਡੇ ਵੱਡੇ ਸ਼ੌਂਕ ਮਿਹਨਤਾਂ ਨਾ ਪੂਰਾਂਗੇ। ਹੋ ਸੋਚਿਆ ਮੈਂ ਅੰਬਰਾਂ ਨੂੰ ਛੂ ਕੇ ਮੁੜਾਂਗੇ, ਵੱਡੇ ਵੱਡੇ ਸ਼ੌਂਕ ਮਿਹਨਤਾਂ ਨਾ ਪੂਰਾਂਗੇ। ਖੜਦੇ ਨੀ ਜਿਹੜੇ ਹੁਣ ਨਾਲ ਨੀ, ਖੜਦੇ ਨੀ ਜਿਹੜੇ ਹੁਣ ਨਾਲ ਨੀ, ਹੋ ਵੇਖੀ ਕੋਲੇ ਟੁੱਕ ਬਹਿਣਗੇ। ਹੋ ਕਰੀ ਨਾ ਤੂੰ ਕਦੇ ਦਿਲ ਛੋਟਾ ਮਿੱਤਰਾ, ਓਏ ਦਿਨ ਚੰਗੇ ਮਾੜੇ ਆਉਂਦੇ ਰਹਿਣਗੇ। ਹੋ ਕਰੀ ਨਾ ਤੂੰ ਕਦੇ ਦਿਲ ਛੋਟਾ ਮਿੱਤਰਾ, ਓਏ ਦਿਨ ਚੰਗੇ ਮਾੜੇ ਆਉਂਦੇ ਰਹਿਣਗੇ।
ਆਵਾਜ਼ ਦੀ ਗੱਲ ਹੋ ਰਹੀ ਹੈ ਤਾਂ ਬਹੁਤ ਹੀ ਸੋਹਣੀ ਤੁਹਾਡੀ ਆਵਾਜ਼ ਆ। ਤੂੰ ਮੂਸੇ ਵਾਲੇ ਦੇ ਬਹੁਤ ਵੱਡੇ ਫੈਨ ਲੱਗਦੇ ਹੋ।
ਹਾਂਜੀ ਜੀ, ਬਹੁਤ ਪਸੰਦ ਕਰਦਾ ਜੀ ਮੈਂ ਉਹਨਾਂ ਨੂੰ ਵੀ।
ਮੈਨੂੰ ਲੱਗਿਆ ਵੀ ਤੁਸੀਂ ਉਸ ਮੁਕਾਮ ਤੇ ਜਾਣਾ ਚਾਹੁੰਦੇ ਹੋ।
ਹਾਂਜੀ ਹਾਂਜੀ ਜੀ, ਬਿਲਕੁਲ।
ਤੇ ਆਈਡਲ ਮੰਨਦੇ ਹੋ ਉਹਨਾਂ ਨੂੰ?
ਹਾਂਜੀ, ਆਈਡਲ ਮੰਨਦੇ ਆ ਜੀ।
ਕਿੰਨਾ ਕੁ ਦੁੱਖ ਹੁੰਦਾ ਜੇ ਅੱਜ ਹੁੰਦੇ ਤੇ ਕੀ ਕੁਝ ਕਰਦੇ?
ਹਾਂਜੀ, ਸਹੀ ਗੱਲ ਹੈ ਜੀ, ਬਹੁਤ ਦੁੱਖ ਹੁੰਦਾ ਉਹਨਾਂ ਨੂੰ। ਮੇਰੀ ਇੱਕ ਖੁਆਇਸ਼ ਸੀਗੀ ਕਿ ਉਹਨਾਂ ਨੂੰ ਮਿਲਾਂਗੇ, ਪਰ ਉਹ ਚਲੋ ਨਹੀਂ ਪੂਰੀ ਹੋ ਸਕੀ।
ਤੇ ਆਪਣੀ ਸਿੰਗਿੰਗ ਨੂੰ ਤੇ ਆਪਣੀ ਸਟੱਡੀ ਨੂੰ ਮੇਨਟੇਨ ਕਰਨਾ ਕਿੰਨਾ ਕੁ ਔਖਾ ਹੁੰਦਾ ਹੈ?
ਔਖਾ ਜੀ, ਰੂਟੀਨ ਬਹੁਤ ਬਿਜ਼ੀ ਹੈ ਸ਼ਡਿਊਲ ਵੈਸੇ ਤਾਂ, ਪਰ ਚਲੋ ਜਿਹੜੀ ਚੀਜ਼ ਨੂੰ ਬੰਦਾ ਦਿਲੋਂ ਪਸੰਦ ਕਰਦਾ ਹੁੰਦਾ ਉਹਦੇ ਲਈ ਟਾਈਮ ਆਪੇ ਕੱਢ ਲੈਂਦਾ ਜੀ।
ਜਿਵੇਂ ਤੁਸੀਂ ਕਿਹਾ ਮੈਂ ਸਟੇਜ ਤੇ ਵੀ ਗਾਉਂਦਾ ਆ, ਤੇ ਤੁਹਾਨੂੰ ਕੁਝ ਪੈਸੇ ਵਗੈਰਾ ਮਿਲਦੇ?
ਨਹੀਂ ਜੀ, ਅਜੇ ਤੇ ਪਾਰਟੀਸਪੇਟ ਕਰੀਦਾ ਯੂਨੀਵਰਸਿਟੀ ਲੈਵਲ ਤੇ ਜਾਂ ਸਕੂਲ ਲੈਵਲ ਤੇ, ਅਜੇ ਉੱਦਾਂ ਸ਼ੋਅ ਲਾਈਵ ਨਹੀਂ ਮੈਂ ਕਦੀ ਲਾਇਆ। ਕਰਨ ਡਿਆ ਜੀ ਮਿਹਨਤ ਕਰ।
ਰਾਜਵੀਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਜੇ ਗਾਣ ਦਾ ਸ਼ੌਂਕ ਕਿਵੇਂ ਪਿਆ ਤੇ ਕਿੱਦਾਂ ਪਿਆ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਸਰ?
ਵਧੀਆ ਜੀ, ਵਧੀਆ।
ਤੇ ਗਾਣੇ ਦੀ ਗੱਲ ਹੋ ਰਹੀ ਹੈ ਤੇ ਕੀ ਸੁਣਾਉਂਗੇ?
ਜੀ ਮੈਂ ਬੋਲੀ ਸੁਣਾ ਦਿੰਦਾ ਜੀ ਤੁਹਾਨੂੰ ਇੱਕ।
ਜੀ ਬਿਲਕੁਲ।
ਝੂਮਰ, ਭੰਗੜੇ 'ਚ ਝੂਮਰ ਹੁੰਦਾ, ਉਹਦੀ ਬੋਲੀ ਆ ਇੱਕ।
ਜੀ, ਕਿਤੇ ਨਾ ਕਿਤੇ ਸਾਡਾ ਜਿਹੜੇ ਪੰਜਾਬੀ ਲੋਕ ਨੇ ਉਹ ਭੁੱਲਦੇ ਵੀ ਜਾ ਰਹੇ ਨੇ।
ਹਾਂਜੀ, ਨਹੀਂ ਕੋਈ ਨਹੀਂ। ਝੁਮਰਾਂ ਪਾਵਣ ਲਈ ਚੋਬਰ ਮੇਲੇ ਨੂੰ ਆਉਂਦੇ ਆ, ਝੁਮਰਾਂ ਪਾਵਣ ਲਈ ਚੋਬਰ ਮੇਲੇ ਨੂੰ ਆਉਂਦੇ ਆ। ਗਾਨੇ ਗੁੱਟਾਂ ਤੇ ਸਜਾ ਲੈ ਕੈਂਠੇ ਸੋਹਣੇ ਦੇ ਪਾਲੇ, ਸੋਹਣਾ ਲੱਗਦਾ ਵੇ ਛੋਰਾ, ਓ ਛੋਰਾ, ਹੋ ਦਿਲ ਲੁੱਟ ਲੈਨਾ ਵੇ ਛੋਰਾ, ਛੋਰਾ, ਹੋ ਦਿਲ ਲੁੱਟ ਲੈਨਾ ਵੇ ਛੋਰਾ।
ਕਿਆ ਬਾਤ ਹੈ! ਜੇ ਆਵਾਜ਼ ਦੀ ਗੱਲ ਕੀਤੀ ਜਾ ਰਹੀ ਤਾਂ ਬਹੁਤ ਹੀ ਵਧੀਆ ਆਵਾਜ਼ ਹੈ ਭਾਜੀ। ਗਾਣ ਦਾ ਸ਼ੌਂਕ ਕਿਵੇਂ ਪਿਆ?
ਜੀ ਸ਼ੌਂਕ ਮੈਨੂੰ ਛੋਟੇ ਹੁੰਦੇ ਤੋਂ ਹੀ ਆ ਜੀ।
ਜੀ।
ਹਾਂਜੀ, ਛੋਟੇ ਹੁੰਦੇ ਤੋਂ ਮੈਂ ਗਾਉਂਦਾ ਰਿਹਾ। ਹਾਂਜੀ।
ਤੇ ਘਰ ਦੇ ਵਿੱਚ ਜਿਵੇਂ ਸਾਰਿਆਂ ਨੂੰ ਪਤਾ ਹੋਣਾ ਵੀ ਤੁਸੀਂ ਸਿੰਗਿੰਗ ਵੀ ਕਰਦੇ ਹੋ, ਤੇ ਕਿੱਦਾਂ ਦਾ ਰਿਸਪੌਂਸ ਮਿਲਦਾ ਸੀਗਾ?
ਨਹੀਂ, ਬਹੁਤ ਸਪੋਰਟ ਕਰਦੇ ਆ ਜੀ ਘਰ ਦੇ ਵੀ।
ਅੱਛਾ, ਤੇ ਗਾਣ ਦੇ ਨਾਲ ਨਾਲ ਤੁਸੀਂ ਲਿਖਦੇ ਵੀ ਹੋ, ਤੇ ਅਸੀਂ ਚਾਹਾਂਗੇ ਜਿਹੜੀ ਸਾਡੀ ਆਡੀਅੰਸ ਦੇਖ ਰਹੀ ਹੈ, ਤੁਸੀਂ ਆਪਣਾ ਲਿਖਿਆ ਹੋਇਆ ਕੋਈ ਗੀਤ ਸੁਣਾਓ ਸਾਨੂੰ।
ਹਾਂਜੀ, ਸਾਰੇ ਬਹੁਤ ਸਪੋਰਟ ਕਰਦੇ। ਹਾਂਜੀ।
ਹੋ ਸੋਚਿਆ ਮੈਂ ਅੰਬਰਾਂ ਨੂੰ ਛੂਹ ਕੇ ਮੁੜਾਂਗੇ, ਵੱਡੇ ਵੱਡੇ ਸ਼ੌਂਕ ਮਿਹਨਤਾਂ ਨਾ ਪੂਰਾਂਗੇ। ਹੋ ਸੋਚਿਆ ਮੈਂ ਅੰਬਰਾਂ ਨੂੰ ਛੂਹ ਕੇ ਮੁੜਾਂਗੇ, ਵੱਡੇ ਵੱਡੇ ਸ਼ੌਂਕ ਮਿਹਨਤਾਂ ਨਾ ਪੂਰਾਂਗੇ। ਖੜਦੇ ਨੀ ਜਿਹੜੇ ਹੁਣ ਨਾਲ ਨੀ, ਖੜਦੇ ਨੀ ਜਿਹੜੇ ਹੁਣ ਨਾਲ ਨੀ, ਹੋ ਵੇਖੀ ਕੋਲੇ ਟੁੱਕ ਬਹਿਣਗੇ। ਹੋ ਕਰੀ ਨਾ ਤੂੰ ਕਦੇ ਦਿਲ ਛੋਟਾ ਮਿੱਤਰਾ, ਓਏ ਦਿਨ ਚੰਗੇ ਮਾੜੇ ਆਉਂਦੇ ਰਹਿਣਗੇ। ਹੋ ਕਰੀ ਨਾ ਤੂੰ ਕਦੇ ਦਿਲ ਛੋਟਾ ਮਿੱਤਰਾ, ਓਏ ਦਿਨ ਚੰਗੇ ਮਾੜੇ ਆਉਂਦੇ ਰਹਿਣਗੇ।
ਕਿਆ ਬਾਤ ਹੈ, ਕਿਆ ਬਾਤ ਹੈ। ਜੇ ਆਵਾਜ਼ ਦੀ ਗੱਲ ਹੋ ਰਹੀ ਹੈ ਤਾਂ ਬਹੁਤ ਹੀ ਸੋਹਣੀ ਤੁਹਾਡੀ ਆਵਾਜ਼ ਆ ਤੇ ਕਿਤੇ ਨਾ ਕਿਤੇ ਨਾ ਮੈਨੂੰ ਇਦਾਂ ਦੀ ਵਾਈਬ ਆ ਰਹੀ ਹੈ ਤੁਹਾਡੇ ਤੇ, ਸਿੱਧੂ ਮੂਸੇਵਾਲੇ ਦੇ ਬਹੁਤ ਵੱਡੇ ਫੈਨ ਲੱਗਦੇ ਹੋ।
ਹਾਂਜੀ ਜੀ, ਬਹੁਤ ਪਸੰਦ ਕਰਦਾ ਜੀ ਮੈਂ ਉਹਨਾਂ ਨੂੰ ਵੀ।
ਹਾਂ, ਜਿਵੇਂ ਕਿ ਸਿੱਧੂ ਮੂਸੇਵਾਲੇ ਦੇ ਸੀਗੇ ਨਾ, ਹਰ ਇੱਕ Song 'ਚ ਉਹਨੇ ਜਿਹੜੇ ਆਪਣੇ ਅਲਫਾਜ਼, ਆਪਣਾ ਐਕਸਪੀਰੀਅੰਸ, ਆਪਣੇ ਦੁੱਖ ਬਿਆਨ ਕੀਤੇ ਹੁੰਦੇ।
ਹਾਂਜੀ
ਇਦਾਂ ਮੈਂ ਤੁਹਾਡੇ ਜਿਵੇਂ ਆਲਾ ਗਾਣਾ ਸੁਣਿਆ, ਮੈਨੂੰ ਲੱਗਿਆ ਵੀ ਤੁਸੀਂ ਉਸ ਮੁਕਾਮ ਤੇ ਜਾਣਾ ਚਾਹੁੰਦੇ ਹੋ।
ਹਾਂਜੀ ਹਾਂਜੀ ਜੀ, ਬਿਲਕੁਲ ਜੀ।
ਜੀ, ਤੇ ਤੁਸੀਂ ਆਈਡਲ ਮੰਨਦੇ ਹੋ ਉਹਨਾਂ ਨੂੰ?
ਹਾਂਜੀ ਹਾਂਜੀ, ਆਈਡਲ ਮੰਨਦੇ ਆ ਜੀ।
ਕਦੋਂ ਤੋਂ ਫੋਲੋ ਕਰ ਰਹੇ ਹੋ?
ਜੀ ਮੈਂ ਉਹਨਾਂ ਦਾ ਜਦੋਂ ਪਹਿਲਾ ਗਾਣਾ ਆਇਆ ਸੀ ਸੋ ਹਾਈ ਗਾਣਾ, ਉਦੋਂ ਤੋਂ ਮੈਂ ਸੁਣ ਰਿਹਾ ਉਹਨਾਂ ਨੂੰ।
ਉਦੋਂ ਤੋਂ ਸੁਣਿਆ।
ਹਾਂਜੀ
ਹੁਣ ਤਾਂ ਚਲੋ ਸਾਡੇ ਵਿੱਚ ਨਹੀਂ ਰਹੇ, ਤੇ ਕਿੰਨਾ ਕੁ ਦੁੱਖ ਹੁੰਦਾ ਜੇ ਅੱਜ ਹੁੰਦੇ ਤੇ ਕੀ ਕੁਝ ਕਰ ਜਾਂਦੇ?
ਹਾਂਜੀ, ਸਹੀ ਗੱਲ ਹੈ ਜੀ, ਬਹੁਤ ਦੁੱਖ ਹੁੰਦਾ ਉਹਨਾਂ ਨੂੰ। ਮੇਰੀ ਇੱਕ ਖੁਆਇਸ਼ ਸੀਗੀ ਕਿ ਉਹਨਾਂ ਨੂੰ ਮਿਲਾਂਗੇ, ਪਰ ਉਹ ਚਲੋ ਨਹੀਂ ਪੂਰੀ ਹੋ ਸਕੀ। ਹਾਂਜੀ।
ਚਲੋ, ਸਿੱਧੂ ਮੂਸੇਵਾਲੇ ਦੀ ਗੱਲ ਹੋ ਰਹੀ ਹੈ ਤੇ ਸਿੱਧੂ ਮੂਸੇਵਾਲੇ ਦਾ ਕੋਈ ਗਾਣਾ ਜੋ ਤੁਹਾਡਾ ਫੇਵਰੇਟ ਹੋਵੇ?
ਉਹਨਾਂ ਦਾ ਬਾਪੂ ਗਾਣਾ ਜੀ ਬਹੁਤ ਪਸੰਦ ਆ ਜੀ। ਹਾਂਜੀ।
ਤਾਂ ਦੋ ਲਾਈਨਾਂ ਤਾਂ ਬਣਦੀਆਂ ਹੀ ਆ।
ਉਹ ਸਾਰੀ ਉਮਰ ਤੂੰ ਬਾਪੂ ਮੇਰਾ ਕਰਿਆ ਏ, ਹੁਣ ਬੋਝ ਤੂੰ ਮੈਨੂੰ ਦੇ ਦੇ ਤੇਰਿਆਂ ਰੌਲਿਆਂ ਦਾ। ਉਹ ਜਿਹਨੂੰ ਡਿੱਗਦੇ ਢਹਿੰਦੇ ਨੂੰ ਲੋਕੀ ਟਿਚਰਾਂ ਕਰਦੇ ਸੀ, ਉਹ ਪਰਬਤ ਵਾਂਗੂ ਛਾਤੀ ਤਾਣ ਖਲੋ ਗਿਆ ਐ। ਦੁਨੀਆ ਦੀ ਕਿਹੜੀ ਸ਼ੈ ਚਾਹੀਦੀ ਦੱਸ ਬਾਪੂ, ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਐ।
ਕਿਆ ਬਾਤ ਹੈ, ਕਿਆ ਬਾਤ ਹੈ। ਜਿਵੇਂ ਹੁਣ ਤੁਸੀਂ ਘਰ ਤੋਂ ਦੂਰ ਰਹਿ ਰਹੇ ਹੋ ਤੇ ਆਪਣੀ ਸਿੰਗਿੰਗ ਨੂੰ ਤੇ ਆਪਣੀ ਸਟੱਡੀ ਨੂੰ ਮੇਨਟੇਨ ਕਰਨਾ ਕਿੰਨਾ ਕੁ ਔਖਾ ਹੁੰਦਾ ਹੈ?
ਔਖਾ ਜੀ, ਰੂਟੀਨ ਬਹੁਤ ਬਿਜ਼ੀ ਹੈ ਸ਼ਡਿਊਲ ਵੈਸੇ ਤਾਂ, ਪਰ ਚਲੋ ਜਿਹੜੀ ਚੀਜ਼ ਨੂੰ ਬੰਦਾ ਦਿਲੋਂ ਪਸੰਦ ਕਰਦਾ ਹੁੰਦਾ ਉਹਦੇ ਲਈ ਟਾਈਮ ਆਪੇ ਕੱਢ ਲੈਂਦਾ ਜੀ। ਹਾਂਜੀ।
ਬਿਲਕੁਲ ਬਿਲਕੁਲ। ਤੇ ਜਿਵੇਂ ਤੁਸੀਂ ਕਿਹਾ ਮੈਂ ਸਟੇਜ ਤੇ ਵੀ ਗਾਉਂਦਾ ਆ, ਤੇ ਤੁਹਾਨੂੰ ਕੁਝ ਪੈਸੇ ਵਗੈਰਾ ਮਿਲਦੇ ਕਿ ਹਾਂ ਉਹ ਪੈਸੇ ਕਿਉਂਕਿ ਤੁਹਾਡੇ ਮਿਹਨਤ ਦੇ ਹੁੰਦੇ ਆ, ਕਿ ਨਹੀਂ ਮਿਲਦੇ?
ਨਹੀਂ ਜੀ, ਅਜੇ ਤੇ ਪਾਰਟੀਸਪੇਟ ਕਰੀਦਾ ਯੂਨੀਵਰਸਿਟੀ ਲੈਵਲ 'ਤੇ ਜਾਂ ਸਕੂਲ ਲੈਵਲ 'ਤੇ, ਅਜੇ ਉੱਦਾਂ ਸ਼ੋਅ ਲਾਈਵ ਨਹੀਂ ਮੈਂ ਕਦੀ ਲਾਇਆ, ਅਤੇ ਅਜੇ ਕਰਨ ਡਿਆ ਜੀ, ਮਿਹਨਤ ਕਰਦੇ ਹਾਂ, ਬਾਕੀ ਦੇਖੋ।
ਕਿੱਦਾਂ ਦੇ ਕਮੈਂਟਸ ਮਿਲਦੇ ਨੇ?
ਕਮੈਂਟ ਤਾਂ ਜੀ ਅਜੇ ਤੱਕ ਪੋਜ਼ੀਟਿਵ ਰਿਸਪੋਂਸ ਹੀ ਆ ਜੀ। ਹਾਂ, ਸਾਰੇ ਕਹਿੰਦੇ ਆ ਵੀ ਹਾਂ ਠੀਕ ਆ, ਵਧੀਆ ਕਰ ਸਕਦਾ।
ਘਰ ਦੇ ਸਪੋਰਟ ਕਰਦੇ ਨੇ?
ਹਾਂਜੀ, ਘਰਦਿਆਂ ਦੀ ਜੀ ਫੁੱਲ ਸਪੋਰਟ ਆ ਜੀ। ਹਾਂਜੀ।
ਸੋ ਜਿਵੇਂ ਕਿ ਅਸੀਂ ਗੱਲ ਕਰਾਈਏ ਤੇ ਜਿਵੇਂ ਕਿ ਰਾਜਵੀਰ ਨਾਲ, ਤੇ ਉਹਨਾਂ ਨੇ ਆਪਣੀ ਸਿੰਗਿੰਗ ਦੇ ਨਾਲ ਨਾਲ ਜੇ ਗੱਲ ਕੀਤੀ ਜਾਵੇ ਸਟੱਡੀ ਦੀ, ਉਹਨੂੰ ਵੀ ਮੇਨਟੇਨ ਕਰਕੇ ਰੱਖਿਆ ਹੋਇਆ ਤੇ ਅੱਗੇ ਵਧਣ ਦੀ ਜਿਹੜੀ ਉਹਨਾਂ ਦੀ ਕੋਸ਼ਿਸ਼ ਚੱਲ ਰਹੀ ਹੈ ਕਿ ਉਹ ਵੀ ਸਾਡੇ ਆਉਣ ਵਾਲੇ ਟਾਈਮ ਦੇ ਵਿੱਚ ਰੌਕ ਸਟਾਰ ਬਣੇ। ਜੇ ਤੁਹਾਡੇ ਅੰਦਰ ਵੀ ਕੁਝ ਇਦਾਂ ਦਾ ਹੈ ਟੈਲੈਂਟ ਤੇ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।